ਫਰੈਂਡਸ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਦੇਖੋ ਫਰੈਂਡਸ, ਅੱਜ ਅਸੀਂ ਨਵਾਂ ਲਾਈਵ ਲੈ ਕੇ ਆ ਗਏ ਹਾਂ ਜੀ। ਜਲਦੀ ਜਲਦੀ ਜੁਆਇਨ ਕਰ ਲਓ ਜੀ ਸਾਡੇ ਲਾਈਵ ਨੂੰ। ਹੈਲੋ ਜੀ, ਜਲਦੀ ਜਲਦੀ ਜੁਆਇਨ ਕਰ ਲਓ ਜੀ ਲਾਈਵ ਨੂੰ। ਫਰੈਂਡਸ, ਅੱਜ ਅਸੀਂ ਤੁਹਾਨੂੰ ਆਪਦਾ ਆਰਡਰ ਦਿਖਾਉਂਦੇ ਜੀ, ਅਸੀਂ ਤਿਆਰ ਕਰ ਲਿਆ। ਹੈਲੋ ਜੀ। ਫਰੈਂਡਸ, ਅੱਜ ਆਪਾਂ Swiss roll ਬਣਾਇਆ ਜੀ, ਪਾਈਨਐਪਲ ਤੇ ਚਾਕਲੇਟ ਤੇ ਗੁੜ ਆਟਾ ਡਰਾਈ ਕੇਕ ਬਣਾਇਆ ਜੀ। ਫਰੈਂਡਸ, ਜਿਹੜਾ ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਹੀ ਲਾਈਵ 'ਚ ਦਿਖਾ ਕੇ ਹਟੇ ਹਾਂ ਸੇਮ ਹੀ ਆਰਡਰ, ਉਹਨਾਂ ਨੇ ਸਾਨੂੰ ਇਹ ਆਰਡਰ ਫੇਰ ਤੋਂ ਦਿੱਤੇ ਜੀ। ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ, ਤਾਂ ਉਹ ਕਹਿੰਦੇ ਜੀ ਸਾਨੂੰ ਤੁਸੀਂ ਫੇਰ ਤੋਂ ਉਹੀ ਸੇਮ ਆਰਡਰ ਬਣਾ ਕੇ ਦਿਓ ਜੀ। ਤਾਂ ਕਰਕੇ ਆਪਾਂ ਉਹੀ ਆਰਡਰ ਨੂੰ ਰਿਪੀਟ ਕੀਤਾ। ਦੇਖੋ ਫਰੈਂਡਸ, ਆਪਾਂ ਆਪਣੇ ਆਏ ਸਟਿੱਕਰਸ ਬਣਵਾਏ ਹੋਏ ਹੈ, ਤਾਂ ਉਹ ਲਗਾ ਦਿੰਦੇ ਹੁੰਦੇ ਸਾਰੇ ਬਾਕਸ 'ਤੇ ਵੀ ਕੇ ਐਸ ਬੇਕਰਸ ਦੇ। ਦੇਖੋ ਜੀ, ਦੇਖੋ ਫਰੈਂਡਸ, ਅਸੀਂ ਜੋ ਜੇ ਡਰਾਈ ਕੇਕਸ ਹੁੰਦੇ ਉਹਨਾਂ ਨੂੰ ਜਲਦੀ ਠੰਡਾ ਕਰਨ ਵਾਸਤੇ ਅਸੀਂ ਐਂ ਜਾਲੀ ਦੇ ਉੱਤੇ ਰੱਖ ਦਿੰਦੇ ਹਾਂ, ਤਾਂ ਕਿ ਉਹਨਾਂ ਨੂੰ ਉੱਪਰੋਂ ਵੀ ਅਤੇ ਨੀਚੋਂ ਵੀ ਦੋਨਾਂ ਸਾਈਡ ਹਵਾ ਲੱਗੇ। ਇਹ ਵੀ ਡਰਾਈ ਕੇਕਸ ਨੂੰ ਜਲਦੀ ਠੰਡਾ ਕਰਨ ਵਾਸਤੇ ਟ੍ਰਿਕ ਹੈ ਜੀ। ਨਹੀਂ ਤਾਂ ਡਰਾਈ ਕੇਕਸ ਕੀ ਨੀਚੋਂ ਗਰਮ ਰਹਿ ਜਾਂਦੇ ਆ ਜੀ ਅਤੇ ਉੱਪਰੋਂ ਠੰਡੇ ਹੋ ਜਾਂਦੇ ਆ, ਤਾਂ ਕਰਕੇ ਆਪਾਂ ਇਹ ਰੱਖ ਦਿੰਦੇ ਹਾਂ। ਹਜੇ ਅਸੀਂ ਇਹ ਡੀਮੋਲਡ ਨਹੀਂ ਕੀਤੇ ਜੀ, ਗਰਮ ਜ਼ਿਆਦਾ ਸੀ, ਇਹ ਹੁਣੇ ਬਣਾਏ ਹੈ। ਅਤੇ ਆਪਣਾ ਆਰਡਰ ਹੈ ਜੀ ਰੈਡੀ ਹੈ ਡਿਲੀਵਰ ਕਰਨ ਵਾਸਤੇ। ਇਹ ਕਿਸੇ ਹੋਰ ਦਾ ਆਰਡਰ ਹੈ ਅਤੇ ਇਹ ਕਿਸੇ ਅੱਜ ਸਾਨੂੰ ਦੋ ਤਿੰਨ ਆਰਡਰਸ ਆਏ ਸੀ ਡਰਾਈ ਕੇਕਸ ਦੇ ਅਤੇ Swiss roll ਦੇ। ਫਰੈਂਡਸ, ਤੁਸੀਂ ਵੀ ਸਾਨੂੰ ਆਰਡਰ ਦੇ ਸਕਦੇ ਹੋ। ਸਰਦੀਆਂ ਆ ਗਈਆਂ ਜੀ, ਜਿਵੇਂ ਚਾਏ ਦੇ ਨਾਲ ਸਾਰਿਆਂ ਨੂੰ ਗੁੜ ਆਟਾ ਡਰਾਈ ਕੇਕ ਬਹੁਤ ਪਸੰਦ ਆਉਂਦਾ, ਤਾਂ ਇਹ ਮੋਸਟ ਸੈਲਿੰਗ ਕੇਕ ਹੈ ਜੀ ਸਾਡਾ ਸਰਦੀਆਂ ਦੇ ਵਿੱਚ।
ਗੁੜ ਆਟਾ ਡਰਾਈ ਕੇਕ। ਤੁਸੀਂ ਇਹਨੂੰ ਮਲਟੀਗ੍ਰੇਨ ਆਟੇ ਦੇ ਨਾਲ ਵੀ ਬਣਵਾ ਸਕਦੇ ਹੋ, ਕੋਈ ਹੋਰ ਆਟਾ, ਮਲਟੀਗ੍ਰੇਨ, ਜਵਾਰ ਦਾ ਜਾਂ ਬਾਜਰੇ ਦਾ।
ਸਾਰੇ ਤਰ੍ਹਾਂ ਦਾ ਹੀ ਬਣਾ ਸਕਦੇ ਹੋ ਜੀ ਤੁਸੀਂ। ਸ਼ੂਗਰ ਫ੍ਰੀ ਜੀ, ਗਲੂਟਨ ਫ੍ਰੀ, ਸਾਰੇ ਤਰ੍ਹਾਂ ਦੇ ਕੇਕ ਅਵੇਲੇਬਲ ਹੈ ਜੀ ਆਪਣੇ ਕੋਲ। ਅਲੱਗ-ਅਲੱਗ ਵਰਾਇਟੀਜ਼ ਹੈ ਜੀ। ਖੰਜੂਰ ਅਖਰੋਟ ਕੇਕ ਵੀ ਹੈ ਜੀ। ਕਈ ਤਰ੍ਹਾਂ ਦੇ ਕੇਕ ਸਾਡੇ ਮੈਨਿਊ ਵਿੱਚ ਹੈਗੇ ਹੈ ਜੀ।
ਤੁਸੀਂ ਫਰੈਂਡਸ ਆਪਦੀ ਰਿਕੁਆਇਰਮੈਂਟ ਸਾਨੂੰ ਦੱਸ ਸਕਦੇ ਹੋ, ਅਸੀਂ ਉਸੇ ਤਰੀਕੇ ਦਾ ਕੇਕ ਤੁਹਾਨੂੰ ਬਣਾ ਦਾਂਗੇ ਜੀ, ਡਰਾਈ ਕੇਕ।
ਫਰੈਂਡਸ, ਮੌਸਮ ਬਹੁਤ ਖਰਾਬ ਚੱਲ ਰਿਹਾ ਅੱਜ ਕੱਲ੍ਹ। ਪਲੀਜ਼।
ਦੱਸੋ ਫਰੈਂਡਸ, ਤੁਹਾਨੂੰ ਕਿਹੋ ਜਿਹਾ ਲੱਗਿਆ ਅੱਜ ਦਾ ਆਰਡਰ? ਹਾਂਜੀ ਫਰੈਂਡਸ, ਜਿਵੇਂ ਕਿ ਵੈਦਰ ਤੁਹਾਨੂੰ ਪਤਾ ਹੀ ਹੈ ਬਹੁਤ ਚੇਂਜ ਹੋ ਰਿਹਾ, ਤਾਂ ਆਪਦੀ ਹੈਲਥ ਦਾ ਤੁਸੀਂ ਧਿਆਨ ਰੱਖੋ।
ਰਵਿੰਦਰ ਦਾ, ਰਵਿੰਦਰ ਦਾ ਉਹ ਉਹਨਾਂ ਕੋਲ ਹੀ ਉਹਨਾਂ ਤੋਂ ਬਾਣੂ ਦਾ ਕੋਟ ਲਿਆਇਆ ਸੀਗਾ।
ਦੇਖੋ ਫਰੈਂਡਸ।
ਨਹੀਂ ਕਿਹਾ ਹਾਮੀ ਨਹੀਂ ਭਰੀ, ਉਹਨੂੰ ਤੜਕੇ ਗਾਲਾਂ ਦੇਊਗਾ ਬਾਈ ਮੈਂ ਤੈਨੂੰ ਕੀ ਕਿਹਾ।
ਚਲੋ ਫਰੈਂਡਸ, ਅੱਜ ਲਈ ਇੰਨਾ ਹੀ। ਜਲਦੀ ਮਿਲਾਂਗੇ ਨਵੇਂ ਲਾਈਵ ਦੇ ਨਾਲ। Thank you for watching.